ਜਿਹੜੇ ਗੁਰਦੇ ਵਿੱਚ ਪਥਰੀ ਹੈ ਬਹੁਤ ਜ਼ਿਆਦਾ ਮਰੀਜ਼ਾਂ ਦੇ ਪਾਈ ਜਾਂਦੀ ਹੈ ਔਰ ਬੜੀ ਕਾਮਨ ਹੈ ਔਰ ਬੜਾ ਦਰਦ ਬਹੁਤ ਜ਼ਿਆਦਾ ਦਾ ਬੜਾ ਪੇਨਫੁੱਲ ਹੁੰਦਾ ਹੈ ਇਹ ਤੇ ਅਸੀਂ ਇੱਕ ਦੇਸੀ ਦਵਾਈ ਤਿਆਰ ਕੀਤੀ ਹੈ ਲਗਭਗ ਸਾਰੇ ਗੇਸਾਂ ਦੇ ਵਿੱਚ ਉਹਨਾਂ ਦੇ ਮਰੀਜ਼ਾਂ ਦੇ ਜਿਹੜੇ ਪਥਰੀ ਹੈ ਉਹ 2 ਮਹੀਨੇ ਦੇ ਕੋਰਸ ਤੋਂ ਬਾਅਦ ਖਤਮ ਹੋ ਜਾਂਦੀ ਹੈ ਜੀ ਮੇਰੇ ਪਾਸ ਤੇ ਸੀ ਜੀ ਮੈਂਟਰਾ ਸੋਨ ਕਰਾਇਆਗਾ 8 ਐਮ ਦੀ ਪਥਰੀ ਸੀਗੀ ਕਿੱਥੇ ਸੀ ਪਥਰੀ ਤੁਹਾਡੇ ਗੁਰਦੇ ਵਿੱਚ ਹੀ ਅੱਛਾ ਹਾਂਜੀ ਫਿਰ ਅਸੀਂ ਡਾਕਟਰ ਸਾਹਿਬ ਨੂੰ ਕਾਲ ਕੀਤੀ ਡਾਕਟਰ ਸਾਹਿਬ ਨੇ ਸਾਨੂੰ ਛੁੱਟੀ ਦਿਵਾਤੀ ਜੀ ਨਹੀਂ ਪਹਿਲਾਂ ਦਾਖਲ ਸੀ ਹਾਂਜੀ ਪਹਿਲਾਂ ਦਾਖਲ ਸੀ ਅੱਛਾ ਹਾਂਜੀ ਫਿਰ ਡਾਕਟਰ ਸਾਹਿਬ ਕਹਿੰਦੇ ਜੀ ਤੁਸੀਂ ਘਰੇ ਆ ਜਾਓ ਵੀ ਮੈਂ ਆਪ ਦੇਖਾਂਗਾ ਜੀ ਹਾਂਜੀ ਫਿਰ ਡਾਕਟਰ ਸਾਹਿਬ ਨੇ ਸਾਨੂੰ ਦਵਾਈ ਦਿੱਤੀ 2 ਮਹੀਨਿਆਂ ਦੀ ਜੀ ਉਸ ਤੋਂ ਬਾਅਦ ਜੀ ਮੈਂ ਠੀਕ ਆ ਗਾਂਗੇ ਪਥਰੀ ਸੀ 8 ਐਮ ਐਮ ਦੀ ਅੱਛਾ ਤੇ ਮੈਨੂੰ ਹਸਪਤਾਲ ਚ ਲੈ ਗਿਆ ਤੇ ਹਸਪਤਾਲ ਚ ਲਿਜਾਣ ਤੋਂ ਬਾਅਦ ਡਾਕਟਰ ਸਾਹਿਬ ਕਹਿੰਦੇ ਆਪਰੇਸ਼ਨ ਹੋਊਗਾ ਤੇ ਫਿਰ ਮੈਂ ਇਹਨਾਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਮੈਂ ਡਾਕਟਰ ਸਾਹਿਬ ਐ ਕਹਿੰਦਾ ਕੀ ਗੱਲ ਹੈ ਜੀ ਤੇ ਇਹ ਕਹਿੰਦੇ ਵੀ ਕੋਈ ਲੋੜ ਦੇ ਪ੍ਰੇਸ਼ਕ ਹਾਂ ਤੁਸੀਂ ਮੇਰੇ ਕੋਲ ਇਹਨਾਂ ਜੀ ਆਮ ਆਪਾਂ ਦੇਖਿਆ ਹੈ ਵੀ ਜਿਹੜੇ ਗੁਰਦੇ ਵਿੱਚ ਪਥਰੀ ਹੈ ਬਹੁਤ ਜ਼ਿਆਦਾ ਮਰੀਜ਼ਾਂ ਦੇ ਪਾਈ ਜਾਂਦੀ ਹੈ ਔਰ ਬੜੀ ਇਹ ਕਾਮਨ ਹੈ ਔਰ ਬੜਾ ਦਰਦ ਬਹੁਤ ਜ਼ਿਆਦਾ ਬੜਾ ਪੇਨਫੁਲ ਹੁੰਦਾ ਹੈ ਇਹ ਤੇ ਇਹਦੇ ਆਮ ਕਰਕੇ ਜੇ ਇਹਦਾ ਦਿਖੇ ਵੀ ਜਲਦੀ ਤਾਂ ਇਹਦਾ ਹੱਲ ਤਾਂ ਸਿਰਫ ਆਪਰੇਸ਼ਨ ਹੀ ਹੁੰਦਾ ਉਹ ਬੜਾ ਮਹਿੰਗਾ ਔਰ ਥੋੜਾ ਮਰੀਜ਼ ਵਾਸਤੇ ਵੀ ਕਸ਼ਟਦਾਇਕ ਵੀ ਹੁੰਦਾ ਹੈ ਤੇ ਅਸੀਂ ਇੱਕ ਦੇਸੀ ਦਵਾਈ ਤਿਆਰ ਕੀਤੀ ਹੈ ਤੇ ਉਹ ਦਵਾਈ ਅਸੀਂ ਲਗਾਤਾਰ ਮਰੀਜ਼ ਨੂੰ 2 ਮਹੀਨੇ ਦੇ ਦਿੱਤੀ ਹੈ 15-15 ਦਿਨਾਂ ਦੇ ਚਾਰ ਕੋਰਸ ਦੇ ਕੇ ਅਸੀਂ 2 ਮਹੀਨੇ ਬਾਅਦ ਉਹ ਮਰੀਜ਼ ਦਾ ਅਲਟਰਾਸਾਉਂਡ ਕਰਾਉਨੇ ਆ ਤੇ ਉਹਦਾ ਜਿਹੜਾ ਜੀ ਵੀ 90-95% ਤੋਂ ਵੱਧ ਮਰੀਜ਼ਾਂ ਦੇ ਆ ਜਿਹੜੀ ਉਹ ਪਥਰੀ ਆ ਉਹ ਖੁਰ ਜਾਂਦੀ ਹੈ ਕਿਉਂਕਿ ਅਸੀਂ ਪਹਿਲਾਂ ਵੀ ਇਲਾਜ ਸ਼ੁਰੂ ਕਰਾਉਣ ਤੋਂ ਪਹਿਲਾਂ ਜਦੋਂ ਮਰੀਜ਼ ਸਾਡੇ ਕੋਲ ਆਂਦਾ ਉਹ ਆਪਣਾ ਅਲਟਰਾਸਾਉਂਡ ਲੈ ਕੇ ਆਂਦਾ ਅਸੀਂ 2 ਮਹੀਨੇ ਬਾਅਦ ਉਹਦਾ ਅਲਟਰਾਸਾਉਂਡ ਦੁਬਾਰਾ ਫੇਰ ਕਰਾਉਨੇ ਆ ਜਿਆਦਾਤਰ ਲਗਭਗ ਸਾਰੇ ਕੇਸਾਂ ਦੇ ਵਿੱਚ ਉਹਨਾਂ ਦੇ ਮਿਰਜਿਆਂ ਦੀ ਪਥਰੀ ਹੈ ਉਹ 2 ਮਹੀਨਿਆਂ ਦੇ ਕੋਰਸ ਤੋਂ ਬਾਅਦ ਖਤਮ ਹੋ ਜਾਂਦੀ ਹੈ ਜੇ ਕਿ ਵੱਡੀ ਪਥਰੀ ਹੈ ਫਰਜ਼ ਕਰ ਲੋ 11 12 13 mm ਦੀ ਹੈ ਉਹਦੇ ਬਾਅਦ ਤੇ ਫਿਰ ਜਦੋਂ 2 ਮਹੀਨਿਆਂ ਬਾਅਦ ਆਪਾਂ ਉਹਦਾ ਅਲਟਰਾਸਾਉਂਡ ਕਰਾਉਂਦੇ ਆ ਸਾਨੂੰ ਪਤਾ ਲੱਗ ਜਾਂਦਾ ਵੀ ਇਹਦੀ ਪਥਰੀ ਕਿੰਨੀ ਰਹਿ ਗਈ ਕਿੰਨੀ ਹੋਰ ਦਵਾਈ ਦੀ ਲੋੜ ਹੈ ਤੇ ਉਹਦੇ ਹਿਸਾਬ ਨਾਲ ਫਿਰ ਅਸੀਂ ਉਨੀ ਦਵਾਈ ਉਹਨੂੰ ਹੋਰ ਦਿੰਦੇ ਆ ਵੀ ਇਸ ਕਰਕੇ ਇਹ ਜਿਹੜਾ ਇਹ ਸਮਝਦਾ ਵੀ ਇਹ ਬੜੀ ਵਧੀਆ ਦਵਾਈ ਹੈ ਇਫੈਕਟਿਵ ਹੈ ਸਾਨੂੰ 10-12 ਸਾਲ ਲਗਾਤਾਰ ਹੋ ਗਏ ਇਹ ਦਵਾਈ ਵਰਤਿਆ ਨੂੰ ਔਰ ਮਰੀਜ਼ਾਂ ਦਾ ਬਹੁਤ ਵਧੀਆ ਰਿਸਪੌਂਸ ਹੈ ਤੇ ਇਹਦਾ ਕੋਈ ਸਾਈਡ ਇਫੈਕਟ ਦੀ ਆਉਣ ਵਾਲੇ ਸਮੇਂ 'ਚ ਵੀ ਕੋਸ਼ਿਸ਼ ਹੁੰਦੀ ਹੈ ਵੀ ਇਹ ਇਹ ਦਵਾਈ ਦੇ ਨਾਲ ਪਤੀ ਦੁਬਾਰਾ ਬਣਦੇ ਦੇ ਚਾਂਸ ਬਹੁਤ ਘਟ ਜਾਂਦੇ ਨੇ ਇਹ ਜੀ ਬੇਸਿਕਲੀ ਮੈਂ ਇੱਕ ਫਾਰਮੈਸੀਸਟਾਂ ਤੇ ਕਿਉਂਕਿ ਫਾਰਮੈਸੀਸਟ ਦਾ ਕੰਮ ਦਵਾਈ ਬਣਾਉਣਾ ਹੁੰਦਾ ਸਾਨੂੰ ਇਹ ਕੋਰਸ ਦੇ ਵਿੱਚ ਥੋੜੀ ਖੋਜੀ ਨਜ਼ਰ ਵੀ ਸਾਡੀ ਹੁੰਦੀ ਹੈ ਤੇ ਜਦੋਂ ਸਾਡਾ ਆਮ ਦਵਾਈਆਂ ਦੇ ਨਾਲ ਬਾਹ ਪੈਂਦਾ ਹੈ ਇਹ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਕੰਪਨੀਆਂ ਪ੍ਰਾਣੀਆਂ ਜਿਨ੍ਹਾਂ ਨੇ ਦਵਾਈਆਂ ਬੜੀਆਂ ਮਹਿੰਗੀਆਂ ਨੇ ਅਸੀਂ ਸਾਰੀਆਂ ਦਵਾਈਆਂ ਦੀਆਂ ਉਹ ਫਾਰਮੂਲੇ ਪੜ੍ਹ ਕੇ ਤੇ ਕੋਸ਼ਿਸ਼ ਕੀਤੀ ਵੀ ਵੱਧ ਵੱਧ ਸਾਲਟ ਦੇ ਵਿੱਚ ਪਾਇਆ ਜਾਣ ਤਾਂ ਕਿ ਉਹ ਮਰੀਜ਼ਾਂ ਨੂੰ ਵੱਧ ਵੱਧ ਫਾਇਦਾ ਹੋ ਸਕੇ ਕਿਉਂਕਿ ਜਿਹੜੀਆਂ ਦੇਸੀ ਦਵਾਈਆਂ ਇਆਮ ਕਰਕੇ ਪਟਿਆੜੀਆਂ ਜਾਂ ਨਾਬਿਓ ਵੀ ਮਿਲ ਜਾਂਦੀਆਂ ਕਿਉਂਕਿ ਪਟਿਆੜੀ ਤਾਂ ਬਹੁਤ ਵੱਡੀ ਮਾਰਕੀਟ ਹੈ ਆਚਾਰ-ਵਿਚਾਰ ਦੇ ਵਿੱਚ ਲਗਭਗ ਹਰ ਕਿਸਮ ਦੀ ਪੁਰਾਣੀ ਤੇ ਪੁਰਾਣੀ ਦੇਸੀ ਦਵਾਈ ਤੁਹਾਨੂੰ ਉੱਥੇ ਮਿਲ ਜਾਂਦੀ ਹੈ ਅਸੀਂ ਦਵਾਈਆਂ ਫਿਰ ਉੱਥੋਂ ਲੈ ਕੇ ਆਪ ਇਹ ਤਿਆਰ ਕਰਕੇ ਆਪ ਆਪਣੀ ਨਿਗਰਾਨੀ ਦੇ ਥੱਲੇ ਨੂੰ ਬਕਾਇਦਾ ਤਿਆਰ ਕਰਦੇ ਹਾਂ ਤੇ ਇਸ ਕਰਕੇ ਸਾਨੂੰ ਇੱਥੇ ਵਿਸ਼ਵਾਸ ਵੀ ਹੈ ਔਰ ਕਿਉਂਕਿ ਹੱਥੀ ਬੜੀ ਚੀਜ਼ ਦੇ ਥੋੜਾ ਆਪ ਨੂੰ ਕਿਸੇ ਕਿਸਮ ਦੀ ਉਹਦੇ ਵਿੱਚ ਕੋਈ ਮਿਲਾਵਟ ਜਾਂ ਹੋਰ ਪਛਾਣ ਸਿੱਧੇ ਵਿੱਚ ਬਿਲਕੁਲ ਨਹੀਂ ਹੁੰਦਾ ਕਿਉਂਕਿ ਅਸੀਂ ਸਾਰਾ ਕੁਝ ਆਪ ਤਿਆਰ ਕਰਦੇ ਹਾਂ ਇੱਕ ਪਾਸੇ ਦੇਖਿਆ ਗਿਆ ਤੁਸੋਂ ਵੀ ਇਹ ਆਮ ਤੌਰ ਤੇ ਜਦੋਂ ਆਪਰੇਟ ਕਰਾਉਂਦਾ ਕੋਈ ਬੰਦਾ ਤਾਂ 35 ਤੋਂ 50000 ਰੁਪਏ ਤੱਕ ਆਉਂਦਾ ਉਸ ਤੋਂ ਬਾਅਦ ਚੀਰ ਫਾੜ ਵੀ ਹੁੰਦੀ ਹੈ ਤੇ ਜਿਹੜੀ ਆਪਣੀ ਇਹ ਦਵਾਈ ਆ ਉਹਦੇ ਤੇ ਕਿੰਨਾ ਕੁ ਖਰਚਾ ਆਉਂਦਾ ਨਹੀਂ ਖਰਚੇ ਤਾਂ ਤੇ ਆਪਰੇਸ਼ਨ ਦੇ ਹਿਸਾਬ ਨਾਲ ਜੀ ਇਸ ਤੋਂ ਵੱਧ ਜਿਹੜਾ ਖਰਚਾ ਤਾਂ ਜਦੋਂ ਆਪਾਂ ਕੋਈ ਆਪਰੇਸ਼ਨ ਕਰਦੇ ਆ ਟੈਸਟਾਂ ਤੇ ਲੱਗ ਜਾਂਦਾ ਤੇ ਸਾਡੇ ਕੋਲ ਇਹ ਅੰਦਾਜ਼ਾ 2000 ਜਾਂ 3000 ਚ ਮਰੀਜ਼ ਠੀਕ ਹੋ ਜਾਂਦਾ ਹੈ ਤੇ ਅਸੀਂ ਜਿਹੜੀ ਦਵਾਈ ਦਾ ਇਹ 500 ਜਾਂ 600 ਰੁਪਿਆ 15 ਦਿਨ ਦੀ ਦਵਾਈ ਦਾ ਲੈਂਦੇ ਆ ਤੇ ਜੇ ਕਿ ਹੋਰ ਦਵਾਈ ਦਾ ਦਰਦ ਵਾਲੀ ਹੈ ਜਾਂ ਕਿ ਹੋਰ ਪ੍ਰੋਬਲਮ ਹੈ ਇਸੇ ਪਥਰੀ ਕਾਰਨ ਨਹੀਂ ਉਹਦੀ ਦਵਾਈ ਥੋੜੇ ਵੱਖਰੇ ਹੁੰਦੇ ਅਦਰਵਾਈ ਇਹ ਵੱਧ ਤੋਂ ਵੱਧ ਤਿੰਨ ਜਾਂ 4000 ਤੇ ਮਰੀਜ਼ ਠੀਕ ਹੋ ਜਾਂਦਾ ਉਹਨਾ ਟਾਈਮ ਜਿਹੜੀ ਦਵਾਈ ਜਿਹੜੀ ਲੈਣੀ ਪੈਂਦੀ ਹੈ ਇਹ ਜਿਹੜੀ 8 7 8 mm ਤੱਕ ਦੀ ਜਿਹੜੀ ਪਥਰੀ ਹੈ ਉਹ ਸਾਡੇ ਜ਼ਿਆਦਾਤਰ ਸਾਰੇ ਕੇਸਾਂ ਦੇ ਵਿੱਚ 2 ਮਹੀਨੇ ਦੇ ਬਾਅਦ ਠੀਕ ਹੋ ਜਾਂਦਾ ਹੈ ਜੇ ਕੋਈ ਪਥਰੀ ਵੱਡੀ ਐ ਦੋ ਮਹੀਨੇ ਬਾਅਦ ਸਾਨੂੰ ਪਤਾ ਲੱਗਦਾ ਵੀ ਇਹਨੂੰ ਦਵਾਈ ਦੀ ਹੋਰ ਲੋੜ ਐ ਅਸੀਂ ਫਿਰ ਉਹ ਜਿਹੜਾ ਜਿੰਨਾ ਕਿ ਸਾਈਜ਼ ਉਹਦਾ ਪਥਰੀ ਤਾਂ ਰਹਿ ਗਿਆ ਉਹਦੇ ਹਿਸਾਬ ਨਾਲ ਹੋਰ ਦਵਾਈ ਦੇ ਦਿੰਦੇ ਆ ਬੰਦਵਾਦ ਦੋ ਜਾਂ ਤਿੰਨ ਕੋਰਸ ਹੋ ਲੱਗ ਜਾਂਦੇ ਆ ਤੇ ਜੇ ਤੁਹਾਨੂੰ ਮਿਲਣਾ ਹੋਵੇ ਫਿਰ ਜੇ ਕਿਸੇ ਦਾ ਕਿਸੇ ਨੇ ਮਰੀਜ਼ ਨੇ ਉਹ ਕਿਵੇਂ ਤੁਹਾਨੂੰ ਸੰਪਰਕ ਕਰ ਸਕਦਾ ਛੜੀਕ ਕਕਰਾਲਾ ਪਿੰਡ ਐ ਜੀ ਜਿਹਦਾ ਪਾ ਸ਼ਿੱਟਾਂ ਵਾਲਾ ਤੋਂ ਸ਼ਿੱਟਾਂ ਵਾਲੇ ਨੂੰ ਜਾਣਦੇ ਆ ਨਾਪੇ ਤੋਂ ਕਕਰਾਲਾ ਪਹਿਲਾ ਪਿੰਡ ਆ 4 ਕਿਲੋਮੀਟਰ ਜਨਤ ਸੇਵਾ ਹੈਲਥ ਕੇਅਰ ਸੈਂਟਰ ਸਾਡੀ ਇਹ ਸ਼ਾਪ ਦਾ ਨਾਮ ਐ ਜੀ ਤੇ ਸਾਡੇ ਕੋਲੇ ਕੈਮਿਸਟ ਸ਼ਾਪ ਦਾ ਲਾਇਸੈਂਸ ਹੈ ਮੈਂ ਇੱਥੇ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇੱਥੇ ਹੁੰਨਾ ਅਦロイ ਦੁਕਾਨ ਤੜਕੇ 7 ਵਜੇ ਤੋਂ ਲੈ ਕੇ 9 ਵਜੇ ਤੱਕ ਖੁੱਲੀ ਹੁੰਦੀ ਹੈ ਕੋਈ ਬੰਦਾ ਸਾਨੂੰ ਮਿਲ ਕੇ ਆ ਸਕਦਾ ਹੈ ਸਾਡਾ ਟੈਲੀਫੋਨ ਨੰਬਰ ਹੈਗਾ 94630 29284 94174 35023 लास्ट ਇੱਕ ਸਵਾਲ ਹੋਰ ਹੈਗਾ ਡਾਕਟਰ ਸਾਹਿਬ ਇਹਦਾ ਕੋਈ ਨੁਕਸਾਨ ਤਾਂ ਨਹੀਂ ਹੈਗਾ ਦਵਾਈ ਦਾ ਨਹੀਂ ਇਹ ਬਿਲਕੁਲ ਦੇਸੀ ਦਵਾਈ ਹੈ ਜੀ ਜੜੀਆਂ ਬੂਟੀਆਂ ਤੋਂ ਤਿਆਰ ਹੋਈ ਹੈ ਤੇ ਇਹਦਾ ਬਿਲਕੁਲ 100% ਪੱਕਾ ਕਹਿ ਸਕਦਾ ਇਹਦਾ ਕੋਈ ਵੀ ਕਿਸੇ ਕਿਸਮ ਦਾ ਵੀ ਜਿਹੜਾ ਸਾਈਡ ਇਫੈਕਟ ਨਹੀਂ ਹੈਗਾ ਸਗਾਂ ਮਾ ਜਿਹੜੀ ਪਿਸ਼ਾਬ ਦੀ ਹੋਰ ਵੀ ਜਿਹੜੀਆਂ ਪ੍ਰੋਬਲਮ ਹੁੰਦੀਆਂ ਨੇ ਉਹਦੇ ਵਾਸਤੇ ਵੀ ਇਹ ਬਹੁਤ ਇਫੈਕਟਿਵ ਹੈ ਔਰ ਬਹੁਤ ਵਧੀਆ ਦਵਾਈ ਹੈ ਤੇ ਜ਼ੀਰੋ ਸਾਈਡ ਇਫੈਕਟ ਆਪਾਂ ਇਹਦਾ ਕਹਿ ਸਕਦੇ। ਤੇ ਡਾਕਟਰ ਸਾਹਿਬ ਕੋਈ ਨਾਲ ਪਰਹੇਜ਼ ਰੱਖਣ ਦੀ ਜ਼ਰੂਰਤ ਹੈ ਮੇਰੀ ਪਰਹੇਜ਼ ਕੋਈ ਖਾਸ ਨਹੀਂ ਜੀ ਥੋੜਾ ਜਿਹਾ ਸਲਾਹ ਦੇਣੀ ਪਾਣੀ ਵੱਧ ਵੱਧ ਪੀਵੇ ਕਿਉਂਕਿ ਪਥਰੀ ਨੇ ਖੁਰਕੇ ਪਾਣੀ ਦੇ ਰਹੀ ਪਿਸ਼ਾਬ ਦੇ ਰਹੀ ਨਿਕਲਣਾ ਹੁੰਦਾ ਜਿੰਨਾ ਮਰੀਜ਼ ਪਾਣੀ ਪੀਵੇ ਉਹਨਾਂ ਚੰਗਾ ਖਾਣਾ ਸੋਡਾ ਵਗੈਰਾ ਵੀ ਨਾਲ ਕਈ ਬੰਦੇ ਪੀ ਲੈਂਦੇ ਨੇ ਤੇ ਜਿੰਨਾ ਪਸ਼ਾਬ ਵੱਧਦਾ ਵੇ ਉਹਨਾਂ ਜਲਦੀ ਠੀਕ ਹੁੰਦਾ ਕਿਉਂਕਿ ਪਸੇ ਨੇ ਖੁਰਕੇ ਹੀ ਪਸ਼ਾਬ ਦੇ ਰਸਤੇ ਬਾਹਰ ਨਿਕਲ ਜਾਂਦਾ ਹੈ ਗਰਮੀਤ ਕਾਰ ਜੀ ਕਿਹੜਾ ਪਿੰਡ ਆ ਤੁਹਾਡਾ ਬਾੜਾ ਕੁਰਦੀਏ ਕਿ ਪਥਰੀ ਸੀਗੀ ਤੁਹਾਡੇ ਕਦੋਂ ਤੁਸੀਂ ਹਸਪੀਟਲ ਦਾਖਲ ਸੀ ਪੂਰੀ ਜਿਹੜੀ ਹੈਗੀ ਹੈ ਗੱਲਬਾਤ ਹੈ ਜਿਹੜੀ ਉਹ ਸਾਂਝੀ ਕਰੋ ਹਾਂਜੀ ਮੇਰੇ ਪਾਸੇ ਸੀ ਜੀ ਮੈਂ ਅਲਟਰਾਸਾਉਂਡ ਕਰਾਇਆਗਾ 8 ਐਮ ਦੀ ਪਥਰੀ ਸੀਗੀ ਕਿੱਥੇ ਸੀ ਪਥਰੀ ਤੁਹਾਡੇ ਗੁਰਦੇ ਵਿੱਚ ਹੀ ਅੱਛਾ ਹਾਂਜੀ ਫਿਰ ਅਸੀਂ ਡਾਕਟਰ ਸਾਹਿਬ ਨੂੰ ਕਾਲ ਕੀਤੀ ਡਾਕਟਰ ਸਾਹਿਬ ਨੇ ਤੁਹਾਨੂੰ ਛੁੱਟੀ ਦਿਵਾਤੀ ਜੀ ਨਹੀਂ ਪਹਿਲਾਂ ਦਾਖਲ ਸੀ ਹਾਂਜੀ ਪਹਿਲਾਂ ਦਾਖਲ ਸੀ ਅੱਛਾ ਹਾਂਜੀ ਫਿਰ ਡਾਕਟਰ ਸਾਹਿਬ ਕਹਿੰਦੇ ਜੀ ਤੁਸੀਂ ਘਰੇ ਆ ਜਾਓ ਵੀ ਮੈਂ ਆਪ ਦੇਖਾਂਗਾ ਜੀ ਹਾਂਜੀ ਫਿਰ ਡਾਕਟਰ ਸਾਹਿਬ ਨੇ ਸਾਨੂੰ ਦਵਾਈ ਦਿੱਤੀ 2 ਮਹੀਨਿਆਂ ਦੀ ਜੀ ਉਸ ਤੋਂ ਬਾਅਦ ਜੀ ਮੈਂ ਠੀਕਾਂਗੇ ਨਾ ਬਿਲਕੁਲ ਠੀਕ ਹੋ ਹਾਂਜੀ ਹਾਂਜੀ ਕਿੰਨਾ ਟਾਈਮ ਤੁਸੀਂ ਦਵਾਈ ਖਾਦੇ ਹੋ ਦੋ ਮਹੀਨੇ ਦਵਾਈ ਖਾਦੀ ਹੈ ਜੀ ਮੇਨੇ ਕੋਈ ਨੁਕਸਾਨ ਤਾਂ ਨਹੀਂ ਅਸੀ ਨਾਜੀ ਕੋਈ ਨੁਕਸਾਨ ਨਹੀਂ ਤੁਸੀਂ ਕੀ ਨਾਮ ਹੈ ਕਿਹੜਾ ਪਿੰਡ ਹੈ ਤੁਹਾਡਾ ਜੀ ਬਲਵਿੰਦਰ ਸਿੰਘ ਆ ਜੀ ਪਿੰਡ ਬੌੜਾ ਖੁਰਦਾ ਜੀ ਇਹ ਕੀ ਤੁਹਾਡੇ ਘਰਦਿਆਂ ਨੂੰ ਕੀ ਜਿਹੜੀ ਹੈ ਬਿਮਾਰੀ ਜ਼ੋਰ ਕਿਵੇਂ ਦਾ ਲਾਜ ਹੈ ਸਰ ਜੀ ਪਾਤਰੀਤੀ 98 ਦੀ ਜੀ ਅੱਛਾ ਤੇ ਮੈਨੂੰ ਹਸਪਤਾਲ ਚ ਲੈ ਆਏ ਗਿਆ ਤੇ ਹਸਪਤਾਲ ਚ ਲਿਜਾਣ ਤੋਂ ਬਾਅਦ ਡਾਕਟਰ ਸਾਹਿਬ ਕਹਿੰਦੇ ਪ੍ਰੈਸ਼ਰ ਹੋਊਗਾ ਤੇ ਫਿਰ ਮੈਂ ਇਹਨਾਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਮੈਂ ਡਾਕਟਰ ਸਾਹਿਬ ਐ ਕਰ ਕੇ ਕੀ ਗੱਲ ਹੈ ਜੀ ਤੇ ਇਹ ਕਹਿੰਦੇ ਕੋਈ ਲੋੜ ਦੇ ਪ੍ਰੈਸਕ੍ਰਿਪਸ਼ਨ ਤੁਸੀਂ ਮੇਰੇ ਕੋਲ ਆਓ ਤੇ ਮੈਂ ਇਹਨਾਂ ਕੋਲ ਆਇਆ ਜੀ ਤੇ ਇਹਨਾਂ ਨੇ ਦਵਾਈ ਦਿੱਤੀ ਤੇ ਇਹਨਾਂ ਦਾ ਫਰਕ ਪਿਆ ਜੀ ਉੱਥੇ ਜਿਹੜੇ ਹਸਪਤਾਲ ਤੁਸੀਂ ਦਾਖਲ ਸੀ ਉਹਨਾਂ ਵੱਲੋਂ ਕਿੰਨਾ ਕੁ ਖਰਚਾ ਕਿਹਾ ਗਿਆ ਸੀਗਾ ਉਹਨਾਂ ਨੇ ਕਹਿੰਦੇ 50-60 ਹਜ਼ਾਰ ਰੁਪਏ ਖਰਚ ਆਊਗਾ ਜੀ ਕਹਿੰਦੇ ਠੀਕ ਹੈ ਜੀ ਤੇ ਫਿਰ ਮੈਂ ਵੀ ਕੋਈ ਇਹਨਾਂ ਪੈਸੇ ਹੈ ਨਹੀਂ ਤੇ ਮੈਂ ਡਾਕਟਰ ਸਾਹਿਬ ਨਾਲ ਗੱਲ ਕੀਤੀ ਇਹ ਕਹਿੰਦੇ ਸਾਡੇ ਕੋਲ ਆਓਗੇ ਅਸੀਂ ਆਪ ਹੀ ਇਲਾਜ ਕਰਾਂਗੇ